ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, ਗਿਆਰਾਂ ਜੂਨ ਨੂੰ ਸਿੱਧੂ ਦੇ ਜਨਮ ਦਿਨ ਮੌਕੇ ਨਵੀਂ ਈਪੀ ਡ੍ਰੌਪ ਕੀਤੀ ਜਾਵੇਗੀ ਤੇ ਚਾਹੇ ਸਿੱਧੂ ਸਾਡੇ ਵਿਚਕਾਰ ਨਹੀਂ ਹੈ, ਪਰ Industry ਦੇ ਵਿੱਚ ਸਿੱਧੂ ਦਾ ਅੱਜ ਵੀ ਓਨਾ ਹੀ ਖੌਫ ਹੈ ਜਿੰਨਾ ਕਿ ਉਸਦੇ ਜਿਉਂਦੇ ਜੀ ਸੀ। ਤੇ ਹੁਣ ਕਈ Industry ਦੇ ਵੱਡੇ ਆਰਟਿਸਟ ਆਪਣੇ ਗਾਣੇ ਦੀਆਂ ਡੇਟਾਂ ਪੋਸਟਪੋਨ ਕਰ ਰਹੇ ਨੇ, ਜੋ ਕਿ ਇੱਕ ਵਾਰ ਫਿਰ ਤੋਂ ਸਿੱਧੂ ਦੇ ਮੂੰਹੋਂ ਕੱਢੇ ਬੋਲ ਸੱਚੇ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਸਿੱਧੂ ਆਪਣੇ ਕਈ ਲਾਈਵ ਸ਼ੋਅ ਦੇ ਵਿੱਚ ਇਸ ਗੱਲ ਦਾ ਐਲਾਨ ਕਰਦਿਆਂ ਦਿਖਾਈ ਦਿੰਦਾ ਸੀ ਕਿ ਜਦੋਂ ਵੀ ਤੁਹਾਡੇ ਭਰਾ ਦਾ ਗਾਣਾ ਆਉਣਾ ਹੁੰਦਾ ਹੈ, ਕਈ ਸਿੰਗਰ ਡੇਟਾਂ ਚੇਂਜ ਕਰ ਜਾਂਦੇ ਨੇ। ਤੇ ਕਰਨ ਔਜਲਾ ਨੇ ਵੀ ਆਪਣੀ ਨਵੀਂ ਐਲਬਮ ਹੁਣ ਜੋ ਕਿ ਉਸਨੇ ਜੂਨ ਮਹੀਨੇ ਦੇ ਦੂਸਰੇ ਹਫ਼ਤੇ ਡ੍ਰੌਪ ਕਰਨੀ ਸੀ, ਤੇ ਹੁਣ ਉਹਨਾਂ ਦੇ ਵੱਲੋਂ ਵੀਹ ਜੂਨ ਨੂੰ ਕੀਤੀ ਜਾਵੇਗੀ। ਤੇ ਸਿੰਗਰ ਗੈਰੀ ਸੰਧੂ ਨੇ ਵੀ ਆਪਣੀ ਐਲਬਮ ਜੋ ਕਿ ਉਸਨੇ ਗਿਆਰਾਂ ਜੂਨ ਨੂੰ ਐਲਾਨੀ ਸੀ, ਤੇ ਹੁਣ ਉਸ ਦੇ ਵੱਲੋਂ ਉਸ ਦੀ ਡੇਟ ਬਦਲ ਕੇ ਅੱਗੇ ਕਰ ਦਿੱਤੀ ਗਈ ਹੈ।
ਗਿਆਰਾਂ ਤਰੀਕ ਨੂੰ ਮੇਰੀ ਐਲਬਮ ਆ ਰਹੀ ਸੀ ਤੇ ਮੈਂ ਰੋਕ ਲਈ, ਹੁਣ ਉਹ ਗਿਆਰਾਂ ਨੂੰ ਨਹੀਂ ਆ ਰਹੀ, ਉਹ ਮੈਂ ਅਗਲੀ ਡੇਟ ਜਲਦੀ ਪਾਉਂਗਾ। ਮੈਨੂੰ ਲੱਗਦਾ ਵੀ ਜਿੱਦਾਂ ਮੈਂ ਦੱਸਾਂ ਵੀ ਇੰਨੀ ਖਰੀ ਗਾਣੀ ਸੀ ਉਹਦੇ ਵਿੱਚ, ਮੈਂ ਇਸ ਕਰਕੇ ਮੈਨੂੰ।
ਸੋ ਜੇਕਰ ਤੁਸੀਂ ਵੀ ਸਿੱਧੂ ਦੇ ਗਾਣਿਆਂ ਦੀ ਉਡੀਕ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।